ਪੁਲਿਸ ਪ੍ਰਸ਼ਾਸਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਉਰੇ ਆਟੋ ਚਲਾਉਂਦਾ ਜੀ, ਘੱਟੋ ਘੱਟ ਮੈਨੂੰ 8-9 ਸਾਲ ਹੋ ਗਏ ਮੈਨੂੰ ਚਲਾਉਂਦੇ ਨੂੰ। ਮੇਥੋਂ ਪਹਿਲਾਂ ਹੋਰ ਵੀ ਸਾਡੇ ਸੀਨੀਅਰ ਆਟੋ ਵਾਲੇ ਹੈਗੇ ਆ, 20 ਸਾਲ ਹੋ ਗਏ ਜੀ। ਤੇ ਅਸੀਂ ਉਹ ਪੁਲਿਸ ਪ੍ਰਸ਼ਾਸਨ ਦਾ ਹੈਗਾ ਜੀ ਪੀਸੀਆਰ ਵਾਲਾ ਮੁੰਡਾ ਜੀ, ਉਹ ਆਉਂਦਾ ਤੇ ਸਾਨੂੰ ਉਰੇ ਲੱਤਾਂ ਲੁੱਤਾਂ ਮਾਰਦਾ, ਕਹਿੰਦਾ ਇੱਥੋਂ ਚਲੋ, ਇੱਥੋਂ ਆਟੋ ਨਹੀਂ ਖੜਨ ਦੇਣੇ। ਕਾਰਨ ਪਤਾ ਨਹੀਂ, ਸਾਨੂੰ ਦੱਸਦਾ ਨਹੀਂ ਜੀ, ਆਉਂਦਾ ਤੇ ਕਹਿੰਦਾ ਬਸ ਤੁਸੀਂ ਚਲੋ ਬਸ। ਐ ਹੋਰ ਪੀਸੀਆਰ ਵਾਲਿਆਂ ਦੇ ਉਹਨਾਂ ਨੂੰ ਕੋਈ ਦਿੱਕਤ ਨਹੀਂ ਹੈਗੀ, ਕੱਲਾ ਉਸੇ ਬੰਦੇ ਨੂੰ ਹੀ ਦੋ ਜਣਿਆਂ ਨੂੰ ਦਿੱਕਤ ਹੈ, ਹੋਰ ਕਿਸੇ ਪੀਸੀਆਰ ਵਾਲੇ ਨੂੰ ਦਿੱਕਤ ਨਹੀਂ ਹੈਗੀ।
ਐਸਐਸਪੀ ਨੇ ਕੀ ਕਿਹਾ?
ਐਸਐਸਪੀ ਨੇ ਮਾਰਕ ਕਰਕੇ ਤਾਂ ਕਹਿੰਦਾ ਲਾ ਲਓ, ਸਾਨੂੰ ਕੋਈ ਇਤਰਾਜ਼ ਨਹੀਂ ਹੈਗਾ।
ਪੂਰੀ ਇਮਾਨਦਾਰੀ ਨਾਲ ਆਪਦਾ ਕੰਮ ਕਰਦੇ ਹੈ, ਕੋਈ ਨਸ਼ਾ ਪੱਤਾ ਨਹੀਂ ਕਰਦੇ, ਪਰ ਮੈਨੂੰ ਨਹੀਂ ਸਮਝ ਆ ਰਹੀ ਵੀ ਪੁਲਿਸ ਪ੍ਰਸ਼ਾਸਨ ਦੇ ਢਿੱਡ ਦੇ ਵਿੱਚ ਕੀ ਦਰਦ ਹੈ, ਸਾਨੂੰ ਇੱਥੇ ਖੜਨ ਨਹੀਂ ਦਿੰਦੇ।
ਉਰੇ ਆਟੋ ਚਲਾਉਂਦਾ ਜੀ, ਘੱਟੋ ਘੱਟ ਮੈਨੂੰ 8-9 ਸਾਲ ਹੋ ਗਏ ਮੈਨੂੰ ਚਲਾਉਂਦੇ ਨੂੰ। ਮੇਥੋਂ ਪਹਿਲਾਂ ਹੋਰ ਵੀ ਸਾਡੇ ਸੀਨੀਅਰ ਆਟੋ ਵਾਲੇ ਹੈਗੇ ਆ, 20 ਸਾਲ ਹੋ ਗਏ ਜੀ। ਤੇ ਅਸੀਂ ਉਹ ਪੁਲਿਸ ਪ੍ਰਸ਼ਾਸਨ ਦਾ ਹੈਗਾ ਜੀ ਪੀਸੀਆਰ ਵਾਲਾ ਮੁੰਡਾ ਜੀ, ਉਹ ਆਉਂਦਾ ਤੇ ਸਾਨੂੰ ਉਰੇ ਲੱਤਾਂ ਲੁੱਤਾਂ ਮਾਰਦਾ, ਕਹਿੰਦਾ ਇੱਥੋਂ ਚਲੋ, ਇੱਥੋਂ ਆਟੋ ਨਹੀਂ ਖੜਨ ਦੇਣੇ। ਅਸੀਂ ਐਸਐਸਪੀ ਸਾਹਿਬ ਦੇ ਵੀ ਦਰਖਾਸਤ ਦੇ ਕੇ ਆਏ ਸੀਗੇ ਜੀ, ਠੀਕ ਹੈ। ਮੁੜ ਕੇ ਅਸੀਂ ਮੈਂ ਡਿਪਟੀ ਮੇਅਰ ਤੇ ਵੀ ਗਏ, ਨਾਲ ਸਾਡੇ ਬੱਬਲ ਐਮਸੀ ਵੀ ਗਏ ਸੀਗੇ ਜੀ।
ਕਾਰਨ ਕਿਉਂ ਨਹੀਂ ਖੜਨ?
ਕਾਰਨ ਪਤਾ ਨਹੀਂ, ਸਾਨੂੰ ਦੱਸਦਾ ਨਹੀਂ ਜੀ, ਆਉਂਦਾ ਤੇ ਕਹਿੰਦਾ ਬਸ ਤੁਸੀਂ ਚਲੋ ਬਸ।
ਜਿਹੜੇ ਦਿਨੇ ਡਿਊਟੀ ਕਰਦੇ ਆ ਰਾਤ ਵਾਲੇ?
ਹਾਂ, ਦਿਨੇ ਡਿਊਟੀ ਕਰਦੇ ਆ ਜੀ ਉਹ, ਜਦੋਂ ਆਉਂਦੇ ਆ। ਹੋਰ ਪੀਸੀਆਰ ਵਾਲੇ ਆਉਂਦੇ ਆ, ਉਹਨਾਂ ਨੂੰ ਕੋਈ ਦਿੱਕਤ ਨਹੀਂ ਹੈਗੀ, ਕੱਲਾ ਉਸੇ ਬੰਦੇ ਨੂੰ ਹੀ ਦੋ ਜਣਿਆਂ ਨੂੰ ਦਿੱਕਤ ਹੈ, ਹੋਰ ਕਿਸੇ ਪੀਸੀਆਰ ਵਾਲੇ ਨੂੰ ਦਿੱਕਤ ਨਹੀਂ ਹੈਗੀ।
ਐਸਐਸਪੀ ਨੇ ਕੀ ਕਿਹਾ?
ਐਸਐਸਪੀ ਨੇ ਮਾਰਕ ਕਰਕੇ ਤਾਂ ਕਹਿੰਦਾ ਲਾ ਲਓ, ਸਾਨੂੰ ਕੋਈ ਇਤਰਾਜ਼ ਨਹੀਂ ਹੈਗਾ।
ਫੇਰ ਵੀ ਹਟਾਉਂਦੇ ਹੈ?
ਫੇਰ ਵੀ ਹਟਾਉਂਦੇ ਆ। ਉਹ ਕਹਿੰਦਾ ਮੇਰੀ ਐਸਐਸਪੀ ਨਾਲ ਗੱਲ ਕਰਾਓ, ਸਿੱਧਾ ਕਹਿੰਦਾ ਉਹ।
ਕਿੰਨੀ ਗੱਡੀਆਂ ਵਾਲੇ ਤੁਸੀਂ?
ਅਸੀਂ ਘੱਟੋ ਘੱਟ 50-60 ਗੱਡੀਆਂ ਹੈਗੀਆਂ ਸਾਡੀ।
ਕਿਹੜਾ ਰੋਡ ਕਿਹੜਾ ਇਹ?
ਇਹ ਸੰਤਪੁਰਾ ਰੋਡ ਹੈ ਜੀ। ਅਸੀਂ ਰੇਲਵੇ ਦੀ ਜਗ੍ਹਾ ਤੇ ਖੜਦੇ ਹਾਂ, ਅੱਜ ਦੇ ਨਹੀਂ ਖੜਦੇ, ਬਹੁਤ ਟਾਈਮ ਹੋ ਗਿਆ। ਸਾਡੀ ਯੂਨੀਅਨ ਬਣੀ ਆ ਭਾਰਤੀਆ ਵਾਲਮੀਕੀ ਧਰਮ ਸਮਾਜ ਰਜਿਸਟਰਡ ਭਾਵਾ ਦਾ, ਭਾਰਤ ਯੂਨੀਅਨ ਦਾ ਲੈਵਲ ਤੇ ਹੈਗੀ ਹੈ ਜੀ ਇਹ।
ਪੂਰੀ ਇਮਾਨਦਾਰੀ ਨਾਲ ਆਪਦਾ ਕੰਮ ਕਰਦੇ ਹੈ, ਕੋਈ ਨਸ਼ਾ ਪੱਤਾ ਨਹੀਂ ਕਰਦੇ, ਪਰ ਮੈਨੂੰ ਨਹੀਂ ਸਮਝ ਆ ਰਹੀ ਵੀ ਪੁਲਿਸ ਪ੍ਰਸ਼ਾਸਨ ਦੇ ਢਿੱਡ ਦੇ ਵਿੱਚ ਕੀ ਦਰਦ ਹੈ, ਸਾਨੂੰ ਇੱਥੇ ਖੜਨ ਨਹੀਂ ਦਿੰਦੇ। ਜਿਹੜੀ ਸਾਡੀ ਗੱਡੀਆਂ ਨੇ ਇਹ ਸਾਰੀਆਂ ਲੋਨ ਦੇ ਉੱਪਰ ਨੇ, ਜੇ ਅਸੀਂ ਕੰਮ ਨਹੀਂ ਕਰਾਂਗੇ ਤੇ ਇਹਨਾਂ ਦੀ ਕਿਸ਼ਤਾਂ ਭਰਨੀਆਂ ਸਾਨੂੰ ਬੜੀ ਔਖੀਆਂ ਹੁੰਦੀਆਂ ਨੇ, ਹੋ ਜਾਣਗੀਆਂ, ਤੇ ਸਾਡਾ ਘਰ-ਬਾਰ ਚਲਾਉਣਾ ਸਾਨੂੰ ਬਹੁਤ ਔਖਾ ਹੋਏਗਾ। ਸੋ ਅਸੀਂ ਇਹ ਕਹਿਣਾ ਚਾਹੁੰਦੇ, ਜਿਹੜੇ ਆ ਪੀਸੀਆਰ ਵਾਲੇ ਭਾਈ ਸਾਹਿਬ ਇੱਥੇ ਆਉਂਦੇ ਆ, ਸਾਨੂੰ ਮਨਾ ਕਰਦੇ, ਸੰਦੀਪ ਹੈ ਜਾਂ ਕੋਈ ਵੀ, ਮੈਨੂੰ ਪੱਕਾ ਪਤਾ ਨਹੀਂ, ਮੇਰੇ ਮੱਥੇ ਨਹੀਂ ਲੱਗੇ ਉਹ। ਉਹ ਸਾਡੇ ਨਾਲ ਸਿੱਧੀ ਗੱਲ ਕਰਨ ਵੀ ਉਹਨਾਂ ਨੂੰ ਪ੍ਰੋਬਲਮ ਕੀ ਹੈ, ਕਿਉਂਕਿ ਸਾਡੇ ਜਿਹੜੇ ਬੰਦੇ ਹੈ ਬਿਲਕੁਲ ਸਾਫ਼ ਤੇ ਸੁਥਰੇ ਹੈ, ਕੋਈ ਨਸ਼ਾ ਨਹੀਂ ਕਰਦੇ। ਨਸ਼ੇ ਦੇ ਅਸੀਂ ਬਿਲਕੁਲ ਖਿਲਾਫ ਹੈ। ਜਿਹੜੀ ਆ ਬਾਬਾ ਦਾਸ ਦੀ ਅਸੀਂ ਯੂਨੀਅਨ ਬਣਾਈ ਹੈ, ਇੰਟਰਨੈਸ਼ਨਲ ਸਾਡੀ ਸੰਸਥਾ ਹੈ, ਅਸੀਂ ਇਸੇ ਝੰਡੇ ਦੇ ਥੱਲੇ ਕੰਮ ਕਰ ਰਹੇ ਹਾਂ। ਜੇ ਉਹਨਾਂ ਨੂੰ ਸਾਡੇ ਨਾਲ ਕੋਈ ਪ੍ਰੋਬਲਮ ਹੈ, ਸਾਡੇ ਨਾਲ ਸਿੱਧੀ ਬਹਿ ਕੇ ਗੱਲ ਕਰਨ ਟੇਬਲ ਤੇ। ਇਹ ਥੋੜ੍ਹੀ ਹੈ ਵੀ ਜੇ ਅਸੀਂ ਸਵਾਰੀਆਂ ਚੱਕੀਆਂ ਇੱਥੇ ਖੜਨਾ ਨਹੀਂ ਹੈ, ਤੇ ਸਾਡੇ ਘਰ ਇੱਥੇ ਹੈ, ਸਾਡੇ ਬਾਹਰ ਇੱਥੇ ਹੈ, ਸਾਡੇ ਬੱਚੇ ਇੱਥੇ ਹੈ, ਸਾਡੀ ਬਹੂਆਂ, ਸਾਡੇ ਨੂੰਹ, ਸਾਡੇ ਪੋਤਾ ਪੋਤੀ ਇੱਥੇ ਨੇ, ਅਸੀਂ ਕਿੱਥੇ ਖੜੀਏ ਦੱਸੋ?
ਕਿਹੜਾ ਰੋਡ ਹੈ, ਕਿੱਥੇ ਨਹੀਂ ਖੜਨ?
ਆਹ ਸੰਤਪੁਰਾ ਰੋਡ ਜਿਹੜਾ ਹੈਗਾ, ਸੰਤਪੁਰਾ ਰੋਡ ਹੈ।
ਕਿੰਨੇ ਕੀ ਯੂਨੀਅਨ ਵਾਲੇ ਤੁਸੀਂ?
ਯੂਨੀਅਨ ਵਾਲੇ ਅਸੀਂ ਹੈਗੇ ਘੱਟੋ ਘੱਟ 60-70 ਜਣੇ ਹੈਗੇ ਜੀ।
ਸਾਰਿਆਂ ਦੀ ਗੱਡੀ
ਹਾਂਜੀ ਹਾਂਜੀ, ਨਹੀਂ, ਸਾਰੀਆਂ ਤਕਰੀਬਨ ਤਕਰੀਬਨ ਲੋਨ ਤੇ ਨੇ ਤਕਰੀਬਨ।
ਕੀ ਕਰਦੇ ਹੋ ਫਿਰ?
ਮੰਗ ਅਸੀਂ ਇਹ ਕਰਦੇ ਹਾਂ ਵੀ ਸਾਨੂੰ ਇੱਥੇ ਖੜਨ ਦਿਓ, ਸਾਨੂੰ ਕੰਮ ਕਰਨ ਦਿਓ। ਜੇ ਸਾਡੇ ਨਾਲ ਜੇ ਮਤਲਬ ਸਾਡਾ ਕੋਈ ਬੰਦਾ ਕੋਈ ਗਲਤ ਗਲਤ ਗੈਰ ਕਾਨੂੰਨੀ ਕੰਮ ਕਰਦਾ ਹੈ, ਅਸੀਂ ਪੁਲਿਸ ਪ੍ਰਸ਼ਾਸਨ ਦੇ ਨਾਲ ਹੈਗੇ, ਪ੍ਰਸ਼ਾਸਨ ਦੇ ਨਾਲ ਹੈਗੇ ਹਾਂ। ਸਾਨੂੰ ਦੱਸੋ ਵੀ ਸਾਡਾ ਬੰਦਾ ਐਸਾ ਕੋਈ ਨਹੀਂ ਹੈ ਜਿਹੜਾ ਗੈਰ ਕਾਨੂੰਨੀ ਕੋਈ ਕੰਮ ਕਰੇ ਜਾਂ ਕਾਨੂੰਨ ਦੇ ਖਿਲਾਫ ਚੱਲੇ।
ਤੇ ਇਹ ਤਾਂ ਚੱਲਦਾ ਰੋਡ ਹੈਗਾ, ਇੱਥੇ ਕਿਹੜਾ ਆਟੋ ਜਿਵੇਂ ਕਿ ਆਪਣਾ ਸਟੈਂਡ ਹੈਗਾ?
ਨਹੀਂ ਨਹੀਂ, ਸਟੈਂਡ ਨਹੀਂ ਹੈ, ਚੱਲਦਾ ਰੋਡ, ਚੱਲਦੇ ਰੋਡ ਤੇ ਅਸੀਂ ਮਤਲਬ ਹੁੰਦਾ ਕੀ ਹੈ, ਚੱਲਦੇ ਰੋਡ ਤੇ ਪਰੇਸ਼ਾਨ ਕਰਦੇ, ਮਤਲਬ ਆਹ ਰੇਲਵੇ ਦੀ ਜਗ੍ਹਾ ਹੈ,
ਚੱਲਦੇ ਰੋਡ ਤੇ ਪਰੇਸ਼ਾਨ ਕਰਦੇ ਆ।
ਇਹ ਅਸੀਂ ਉਰੇ ਖੜਦੇ ਆ ਜੀ,
ਇੱਥੇ ਅਸੀਂ ਮਤਲਬ ਸਵਾਰੀ ਇੱਥੇ ਤਾਰਦੇ ਨੇ ਤੇ ਖੜ ਜਾਂਦੇ ਹਾਂ।
ਅੱਜ ਦੇ ਨਹੀਂ ਖੜਦੇ ਜੀ, ਘੱਟੋ ਘੱਟ 20 ਸਾਲ ਹੋ ਗਏ ਜੀ।
ਜਦੋਂ ਜਦੋਂ ਸਵਾਰੀ ਆਈ, ਸਵਾਰੀ ਬਿਠਾ ਕੇ ਅਸੀਂ ਚਲੇ ਜਾਂਦੇ ਹਾਂ। ਬਸ 5-4 ਮਿੰਟਾਂ ਦਾ ਹੁੰਦਾ, ਇੱਥੇ ਖੜ ਗਏ, ਫਿਰ ਆਹ ਲਾਈਨਾਂ ਟੱਪ ਕੇ ਸਾਡਾ ਘਰ ਆ ਗਿਆ, ਲਾਈਨਾਂ ਟੱਪ ਕੇ ਘਰ ਆ ਗਿਆ ਸਾਡਾ। ਤੇ ਮਤਲਬ ਸਾਡੀਆਂ ਧੀਆਂ ਭੈਣਾਂ, ਨੂੰਹਾਂ, ਪੋਤੇ ਪੋਤੀਆਂ, ਭਰਾ, ਸਾਰੇ ਸਾਰੇ ਸਾਡੇ ਆਪਦੇ ਮਤਲਬ ਪਰਿਵਾਰਕ ਲੋਕ ਨੇ ਜਿਨ੍ਹਾਂ।